Punjab ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਇਹਨਾਂ ਸੰਗਠਨਾਂ ਨੇ ਘੋਸ਼ਣਾ ਕੀਤੀ ਹੈ ਕਿ 17 ਤੇ 18 ਦਸੰਬਰ ਨੂੰ ਉਹ ਡੀਸੀ ਦਫ਼ਤਰ ਦੇ ਬਾਹਰ ਧਰਨਾ ਦੇਣਗੇ। ਕਿਸਾਨਾਂ ਨੇ ਸਪਸ਼ਟ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨੂੰ ਅੱਗੇ ਨਹੀਂ ਸੁਣਿਆ ਗਿਆ ਤਾਂ 19 ਦਸੰਬਰ ਨੂੰ ਪੂਰੇ ਇਲਾਕੇ ਦੇ ਵਿੱਚ ਰੇਲਵੇ ਟਰੈਕ ਜਾਮ ਕਰਕੇ ਵੱਡਾ ਪ੍ਰਦਰਸ਼ਨ ਕਰਨਗੇ। ਇਸ ਦੌਰਾਨ ਕਿਸਾਨਾਂ ਦਾ ਮੰਤਵ ਹੈ ਕਿ ਉਹ ਆਪਣੀਆਂ ਮੰਗਾਂ ਨੂੰ ਸਰਕਾਰ ਅਤੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਉਣ ਅਤੇ ਆਪਣੇ ਹੱਕਾਂ ਲਈ ਸੰਘਰਸ਼ ਜਾਰੀ ਰੱਖਣ। ਇਹ ਪ੍ਰਦਰਸ਼ਨ ਕਿਸਾਨਾਂ ਦੇ ਹੱਕਾਂ ਦੀ ਲੜਾਈ ਅਤੇ ਆਮ ਜਨਤਾ ਨੂੰ ਇਸ ਮਾਮਲੇ ਬਾਰੇ ਸੂਚਿਤ ਕਰਨ ਲਈ ਇੱਕ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। ਜਾਣਕਾਰੀ ਦੇਣ ਯੋਗ ਹੈ ਕਿ ਨਾਭਾ ਦੇ ਈਟੀਓ ਦੀ ਸਰਕਾਰੀ ਕੋਠੀ ਦੇ ਵਿੱਚ ਟਰਾਲੀ ਅਤੇ ਕਿਸਾਨਾਂ ਦਾ ਹੋਰ ਜਿਹੜਾ ਸਮਾਨ ਚੋਰੀ ਹੋਇਆ ਸੀ, ਉਹ ਬਰਾਮਦ ਹੋਇਆ। ਬਰਾਮਦ ਹੋਣ ਤੋਂ ਬਾਅਦ ਇਹ ਵਿਵਾਦ ਹੁਣ ਗਰਮ ਹੋ ਗਿਆ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਇਸ ਘਟਨਾ ਨੇ ਪ੍ਰਸ਼ਾਸਨਿਕ ਲਾਪਰਵਾਹੀ ਨੂੰ ਬੇਨਕਾਬ ਕੀਤਾ ਹੈ। ਕਿਸਾਨ ਜਥੇਬੰਦੀਆਂ ਨੇ ਸਪਸ਼ਟ ਕੀਤਾ ਹੈ ਕਿ ਜਦ ਤੱਕ ਇਸ ਮਾਮਲੇ ਦੇ ਵਿੱਚ ਉਚਿਤ ਕਾਰਵਾਈ ਨਹੀਂ ਕੀਤੀ ਜਾਂਦੀ ਅਤੇ ਸੰਤੁਸ਼ਟਜਨਕ ਜਵਾਬ ਨਹੀਂ ਦਿੱਤਾ ਜਾਂਦਾ, ਉਹਨਾਂ ਦਾ ਅੰਦੋਲਨ ਲਗਾਤਾਰ ਜਾਰੀ ਰਹੇਗਾ। ਇਸ ਘਟਨਾ ਨੇ ਕਿਸਾਨਾਂ ਦੇ ਵਿੱਚ ਨਿਰਾਸ਼ਾ ਅਤੇ ਗੁੱਸਾ ਵਧਾਇਆ ਹੈ ਅਤੇ ਆਪਣੇ ਹੱਕਾਂ ਲਈ ਆਪਣੀ ਲੜਾਈ ਜਾਰੀ ਰੱਖਣਗੇ ਅਤੇ ਸਰਕਾਰ ਤੇ ਅਧਿਕਾਰੀਆਂ ਦੀ ਇਸ ਧਿਆਨ ਗੱਲ ਵੱਲ ਖਿੱਚਣ ਦਾ ਫੈਸਲਾ ਕਰਨਗੇ। ਕਿਸਾਨਾਂ ਦਾ ਇਹ ਕਦਮ ਇਲਾਕੇ ਦੇ ਲੋਕਾਂ ਨੂੰ ਵੀ ਜਾਗਰੂਕ ਕਰਨਾ ਹੈ ਅਤੇ ਹਰ ਰੋਜ਼ ਪ੍ਰਸ਼ਾਸਨਿਕ ਲਾਪਰਵਾਹੀ ਤੇ ਬੇਇਨਸਾਫੀ ਦੇ ਖਿਲਾਫ ਇਕੱਠੇ ਹੋ ਸਕਣ। ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਮੋਰਚਾ ਜਿਹੜਾ ਹੈ ਉਹ ਖਿੱਚ ਲਿਆ ਹੈ। ਕਿਸਾਨਾਂ ਨੇ ਤਿਆਰੀ ਕਰ ਲਈ ਹੈ। 17 ਤੇ 18 ਦਸੰਬਰ ਨੂੰ ਡੀਸੀ ਦਫ਼ਤਰ ਅੱਗੇ ਮੁੜ ਤੋਂ ਧਰਨਾ ਦੇਣ ਦਾ ਐਲਾਨ ਕੀਤਾ ਹੈ।
ਮਾਨ ਨੂੰ ਅਪੀਲ ਵੀ ਕਰਦੇ ਆ ਬਾਈ, ਬਾਈ ਇਹਨਾਂ ਚੋਰਾਂ ਨੂੰ ਸਜ਼ਾ ਦਵਾ ਦੇ, ਨਹੀਂ ਤਾਂ ਤੇਰੇ ਆਉਣ ਵਾਲੇ ਦਿਨਾਂ 'ਚ ਹੋਰ ਮੁਸੀਬਤਾਂ ਤੇਰੇ ਵਾਸਤੇ ਵਧਣਗੀਆਂ।
ਦੇਖੋ ਜੀ, ਸਾਡੀ ਤਾਂ ਲੋਕ ਤਾਕਤ ਆ, ਜਿਵੇਂ ਕੱਲ ਦੇ ਅਸੀਂ ਰੋਡ ਦੇ ਉੱਪਰ ਬੈਠੇ ਆ ਠੰਡ ਦੇ ਵਿੱਚ ਕਿ ਸਾਡਾ ਸਮਾਨ ਆ ਧਰਤੀ ਦੇ ਵਿੱਚ, ਕੱਲ ਸੁਣੀ ਨਹੀਂ ਗਈ।
ਸੋ ਇੰਨੀ ਬੇਨਤੀ ਹੈ।
ਇਹਨਾਂ ਨੂੰ ਐਂ ਤੀ ਵੀ ਐਵੇਂ ਆਏ ਨੇ, ਉੱਠ ਕੇ ਵਗ ਜਾਣਗੇ।
ਹਾਂ, ਇੱਥੇ ਦੀ ਜਿਹੜੀ ਝਾੜੂ ਪਾਰਟੀ ਦੀ ਸਰਕਾਰ ਆ ਬਾਈ, ਮੁੱਖ ਮੰਤਰੀ ਭਗਵੰਤ ਮਾਨ ਆ, ਅਸੀਂ ਇਹ ਸਮਝਦੇ
ਅਸੀਂ ਰਾਤ ਵੀ ਬੈਠੇ ਰਹੇ, ਸਾਡਾ ਪੱਕਾ ਮੋਰਚਾ ਲਾਤਾ, ਟਰਾਲਾ ਤੁਰਦਾ ਫਿਰਦਾ ਘਰ ਆ ਜਿਹੜਾ ਇਹ ਤੋੜਿਆ ਫੋੜਿਆ ਗਿਆ।
ਆ ਕਿ ਭਗਵੰਤ ਮਾਨ ਦੀ ਜਿਹੜੀ ਛਵੀ ਆ ਬਹੁਤ ਵਧੀਆ, ਉਹਨਾਂ ਦੀ ਸੋਚ ਇੱਕ ਵੱਖਰੀ ਆ, ਇਸ ਕਰਕੇ 90% ਲੋਕਾਂ ਨੇ ਵੋਟਾਂ ਪਾਈਆਂ।
ਇਹਦੇ ਬਹੁਤ ਵਧੀਆ ਬੈਨਰ ਲੱਗੇ ਹੋਏ ਸੀ ਜਿਹੜੇ ਸੰਭੂ ਬਾਰਡਰ ਤੇ ਤੋੜੇ ਫੋੜੇ ਗਏ ਨੇ ਆਹ ਆਹੀ ਟਰਾਲੇ ਦੇ। ਸੋ ਸਾਡੀਆਂ ਏਸੀ, ਫਰਿੱਜ, ਕੂਲਰ, ਸੋ ਕੱਪੜੇ ਧੋਣ ਵਾਲੀਆਂ ਮਸ਼ੀਨਾਂ, ਸਾਰਾ ਕੁਝ ਉਦੋਂ ਚੱਕਿਆ ਗਿਆ।
ਪਰ ਉਹਨਾਂ ਦੇ ਨਾਲ ਬਾਈ ਝਾੜੂ ਪਾਰਟੀ ਦੇ ਵਿੱਚ ਬਹੁਤ ਸਾਰੇ ਚੋਰ ਹੋਰ ਜਿਹੜੀਆਂ ਪਾਰਟੀਆਂ ਦੇ ਵਿੱਚੋਂ ਆ ਕੇ ਇਹਨਾਂ ਦੇ ਵਿੱਚ ਰਲੇ ਹੋਏ ਆ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦਿਵਾਉਣ, ਨਹੀਂ ਤਾਂ ਝਾੜੂ ਪਾਰਟੀ ਦਾ ਜਿਹੜਾ ਆਉਣ ਵਾਲਾ ਭਵਿੱਖ ਆ ਬਾਈ ਬਹੁਤ ਮਾੜਾ ਹੈ।
3.75 ਕਰੋੜ ਰੁਪਏ ਦਾ ਸਮਾਨ ਆ ਸਾਡਾ ਇਹ ਵੱਖ-ਵੱਖ ਏਰੀਏ ਦੇ ਵਿੱਚ ਜਿਹੜਾ ਵੱਡੇ ਸਰਕਾਰੀ ਚੋਰਾਂ ਨੂੰ ਦਿੱਤਾ।
ਜਿਹੜੀ ਸਾਰੀ ਕਾਰਜਵਾਰੀ ਜਿਹੜੀ ਚੋਰਾਂ ਦੀ ਹੈ, ਇਹ ਝਾੜੂ ਪਾਰਟੀ ਜ਼ਿੰਮੇਵਾਰੀ ਬਣਦੀ ਆ
ਸੋ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ, ਜਿਹੜੀ ਅੱਜ ਅਸੀਂ ਜ਼ਿੰਮੇਵਾਰੀਆਂ ਨਾਲ ਇਹ ਸਮਾਨ ਕਢਵਾ ਰਹੇ ਹਾਂ।
ਕਿੰਨਾ ਕੁ ਸਮਾਨ ਚੋਰੀ ਹੋਇਆ ਸੀ, ਕਿੰਨਾ ਕੁ ਹੁਣ ਤੱਕ ਬਰਾਮਦ ਹੋਇਆ?
ਬਾਈ। 3 ਕਰੋੜ 72 ਲੱਖ ਦਾ ਦੋਏ ਮੋਰਚਿਆਂ ਤੋਂ ਸਾਡਾ ਸਮਾਨ ਚੋਰੀ ਹੋਇਆ, 3 ਕਰੋੜ 72 ਲੱਖ ਦਾ, ਜਾਣੀ 22 ਟਰਾਲੀਆਂ ਕੱਲੀਆਂ ਸੰਭੂ ਤੋਂ ਚੋਰੀ ਹੁੰਦੀਆਂ, ਜਿਨ੍ਹਾਂ ਚੋਂ ਘੱਟ ਤੋਂ ਘੱਟ 12 ਟਰਾਲੀਆਂ ਨਾਭੇ ਦੇ ਵਿੱਚ ਆਉਂਦੀਆਂ ਬਾਈ, ਇੱਕ ਟਰੈਕਟਰ ਇੱਥੇ ਆਉਂਦਾ, ਏਸੀ ਆਉਂਦੇ ਆ ਬਾਈ।
ਸਾਨੂੰ ਦੇਖੋ ਪ੍ਰਧਾਨਗੀ ਤੋਂ ਕੁਝ ਨਹੀਂ ਲੈਣਾ, ਕੋਈ ਪ੍ਰਧਾਨ ਕੁਰਸੀ ਤੇ ਬੈਠੇ, ਕੋਈ ਨਾ ਬੈਠੇ, ਕੋਈ ਚਲਾਵੇ, ਕੋਈ ਨਾ ਚਲਾਵੇ, ਸਾਨੂੰ ਉਹਦੇ ਤੱਕ ਮਤਲਬ ਨਹੀਂ। ਸਾਡਾ ਤਾਂ ਲੋਕਾਂ ਦੀ ਗੱਲ ਕਰਨ ਦਾ ਕਿ ਜਿਹੜੇ ਲੋਕਾਂ ਨਾਲ ਧੱਕਾ ਹੁੰਦਾ, ਅਸੀਂ ਉਹਦੇ ਨਾਲ ਖੜਦੇ ਹਾਂ ਜੀ।
ਇਹ ਸਰਕਾਰ ਨੂੰ ਪਤਾ ਸਾਰਾ, ਪਰ ਕਿਸਾਨ ਲੱਗੇ ਹੋਏ ਉਹਨਾਂ ਗੱਲ ਆਉਣ ਵਾਲੇ ਦਿਨਾਂ 'ਚ ਬਾਈ ਵੱਡੇ ਖੁਲਾਸੇ ਕਰਾਂਗੇ।
ਤੇ ਨਾਭੇ 'ਚ ਹੋਰ ਵੀ ਸਮਾਨ ਹੋ ਸਕਦਾ?
ਬਿਲਕੁਲ ਜੀ, ਬਿਲਕੁਲ।
ਦੇਖੋ ਜੀ, ਇਹਨਾਂ ਵੱਲੋਂ ਪ੍ਰਧਾਨ ਨਾਲ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ, ਸਾਡੀ ਤਾਂ ਪ੍ਰਸ਼ਾਸਨ ਨਾਲ ਗੱਲ ਆ ਕਿ ਪ੍ਰਸ਼ਾਸਨ ਇਹ ਪਹਿਲਾਂ ਇਹ ਜਿਹੜੀ ਬਾਈ ਕਾਰਜਕਾਰੀ ਆ ਇਹ ਪੀਆਈ ਨੂੰ ਦਿੱਤੀ ਸੀ, ਇਹ ਰਾਤ ਪਰਵਾਨਾ ਲੈ ਕੇ ਗਏ ਨੇ ਕਿ ਤੁਹਾਨੇ ਕਿੰਨੇ ਟਰੈਕਟਰ ਸੰਭੂ ਤੇ ਗਏ ਨੇ।
ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਇੱਥੇ ਹੋਰ ਟਰਾਲੀਆਂ ਕਈਆਂ ਦੇ ਘਰਾਂ ਖੜੀਆਂ ਬਾਈ, ਉਹ ਹੁਣ ਕਾਇਮ ਹੋ ਜਾਣ, ਕਿਉਂਕਿ ਬਾਰੀ ਨੰਬਰ ਉਹਨਾਂ ਦੀ ਲੱਗੂਗਾ ਬਾਈ, ਕਿਉਂਕਿ ਸਾਡਾ ਸੰਘਰਸ਼ ਠੰਡਾ ਹੋ ਸਕਦਾ, ਟਾਈਮ ਲੱਗ ਸਕਦਾ। ਦੂਜੀ ਗੱਲ, ਲੋਕਾਂ ਨੂੰ ਸਾਡੇ ਤੋਂ ਬਹੁਤ ਉਮੀਦਾਂ ਨੇ ਬਾਈ।
ਇਹ ਬਾਈਟੀ ਕੈਂਪ ਨੂੰ ਉੱਥੇ ਹੀ ਖੜੀ ਸੀ, ਇਹ ਮੋਰਚਾ ਲੱਗਣ ਨਾਲ ਤੁਰੀ ਆ।
ਠੀਕ ਆ, ਲੋਕਾਂ ਦੀਆਂ ਉਮੀਦਾਂ ਤੇ ਅਸੀਂ ਨਹੀਂ ਖਰੇ ਉਤਰ ਸਕਦੇ, ਪਰ ਜਿੰਨੀ ਸਾਡੇ 'ਚ ਬਾਈ ਤਾਕਤ ਆ, ਜਿੰਨੇ ਕੁ ਜੋਗੇ ਆ, ਅਸੀਂ ਲੱਗੇ ਹੋਏ ਆ ਸੰਘਰਸ਼ਾਂ ਦੇ ਰਾਹ ਔਰ ਇਸ ਲੜਾਈ ਨੂੰ ਜਾਣੀ ਅੰਜਾਮ ਤੱਕ ਪਹੁੰਚਾ ਕੇ ਹਟਾਂਗੇ ਬਾਈ।
ਇਹ ਜਦੋਂ ਤੱਕ ਲੋਕ ਨਹੀਂ ਜੁੜਦੇ, ਲੋਕਾਂ ਦੇ ਦਿਲ ਨਹੀਂ ਜੁੜਦੇ, ਇਹ ਸਰਕਾਰਾਂ ਨੇ ਚਾਹੇ ਉਹ ਪ੍ਰਸ਼ਾਸਨ ਨਾਲ ਨੇ, ਇਹਨਾਂ ਦੀਆਂ ਕਾਰਜਕਾਰੀਆਂ ਢਿੱਲੀ ਚੱਲਦੀਆਂ ਨੇ। ਜਦੋਂ ਲੋਕ ਉੱਠਦੇ ਨੇ ਤਾਂ ਇਹ ਇਹਨਾਂ ਨੂੰ ਧੱਕਾ ਲਾ ਕੇ ਤੋਰ ਦਿੰਦੀਆਂ ਨੇ ਅੱਗੇ, ਜਿਵੇਂ ਆਹ ਹੁਣ ਤੋਰੀ ਆ ਜੀ।
ਨਾਭਾ ਹਲਕੇ ਦੇ ਲੋਕਾਂ ਨੂੰ ਤੇ ਹੋਰ ਸਿਆਸੀ ਪਾਰਟੀਆਂ ਨੂੰ ਕੀ ਕਹਿਣਾ?
ਬਾਈ, ਅਸੀਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਕਹਿਣਾ ਚਾਹੁੰਦੇ ਹਾਂ, ਖਾਸ ਕਰਕੇ ਨਾਭੇ ਦੇ, ਜਿਵੇਂ ਇੱਥੇ ਦੇ ਲਾਲਕਾ ਹੋ ਗਏ Akali ਦਲ ਦੇ, ਧਰਮਸੋਤ ਕਾਂਗਰਸ ਦਾ ਹੋ ਗਿਆ, ਬਾਈ ਇਹ ਚੋਰਾਂ ਨਾਲ ਰਲੇ ਹੋਏ ਆ। ਨਾਭੇ ਦੇ ਵਿੱਚ ਐਡੇ ਐਡੇ ਕਾਂਡ ਹੋਏ, ਪਰ ਉਹ ਇੱਕ ਵੀ ਉਹਨਾਂ ਨੇ ਬਿਆਨ ਨਹੀਂ ਦਿੱਤਾ। ਯਾਰ, ਐਡੀ ਚੋਰੀ ਦੇ ਵੱਡੇ ਵੱਡੇ ਕੇਸ ਹੋਣ, ਤੁਸੀਂ ਉਸ ਚੋਰਾਂ ਦੇ ਨਾਲ ਰਲ ਕੇ ਆਪਦੀ ਜ਼ੁਬਾਨ ਨੂੰ ਬੰਦ ਰੱਖੋ। ਸਾਨੂੰ ਉੱਥੋਂ ਸ਼ੱਕ ਪੈਂਦੀ ਆ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਵੀ ਇਹਨਾਂ ਚੋਰਾਂ ਨਾਲ ਰਲੀਆਂ ਨੇ। ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਬਾਈ ਇਹਨਾਂ ਦੇ ਖਿਲਾਫ ਖੁੱਲ੍ਹ ਕੇ ਬੋਲੋ, ਮੁੱਦੇ ਚੱਕੋ ਲੋਕਾਂ ਦੇ, ਤਾਂ ਜੋ ਲੋਕ ਪਹਿਚਾਣ ਸਕਣ ਵੀ ਚੋਰ ਕਿਹੜੇ ਨੇ, ਸਾਡੇ ਹੱਕ 'ਚ ਕਿਹੜੇ ਆ। ਯਾਨੀ ਹੁਣ ਤਾਂ ਲੋਕਾਂ ਨੂੰ ਇਹ ਗੱਲ ਲੱਗਣ ਲੱਗੀ ਵੀ ਜਿੰਨੀਆਂ ਵੀ ਪਾਰਟੀਆਂ, ਚਾਹੇ ਕਾਂਗਰਸ ਦੀ ਆ ਬਾਈ, ਚਾਹੇ Akali ਦਲ ਦੀ ਆ, ਚਾਹੇ ਝਾੜੂ ਪਾਰਟੀ ਦੀ ਆ, ਚਾਹੇ BJP ਦੀ ਆ, ਕਿਉਂਕਿ ਲੋਕਾਂ ਦੀ ਹੱਕ ਗੱਲ ਨਹੀਂ ਇਹ ਕਰਦੇ। ਇਸ ਕਰਕੇ ਲੋਕਾਂ ਨੂੰ ਲੱਗਣ ਲੱਗ ਗਿਆ ਗੱਲ ਇਹ ਕਰਦੇ ਆ ਬਾਈ ਦੂਹਰੇ ਚਿਹਰੇ ਵਾਲੇ ਆ, ਹਦੈਸੀ ਬਣਦੇ ਆ, ਲੇਕਿਨ ਇਹ ਚੋਰ ਆ ਬਾਈ। ਸੋ ਜੇ ਲੋਕਾਂ ਦੇ ਹੱਕ ਦੀ ਗੱਲ ਕਰਨਗੇ ਬਾਈ, ਲੋਕ ਉਹਨਾਂ ਨੂੰ ਫਤਵਾ ਦੇਣਗੇ। ਸੋ ਜ਼ਿਆਦਾ ਕੁਝ ਨਹੀਂ ਕਹਿੰਦਾ, ਅੱਜ ਵੱਡੀ ਜਿੱਤ ਆ।
ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਕਹਿਣਾ?
ਮੈਂ ਆਮ ਜਨਤਾ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਰਾਖੀ ਆਪ ਕਰੋ, ਇਹਨਾਂ ਗੰਦੀਆਂ ਸਰਕਾਰਾਂ ਤੋਂ ਨਾ ਝਾਕ ਕਰੋ, ਕਿਉਂਕਿ ਇਹ ਸਰਕਾਰਾਂ ਕਦੇ ਕਿਸੇ ਦੀਆਂ ਨਹੀਂ ਬਣਦੀਆਂ। ਜਦੋਂ ਕੁਰਸੀ ਤੇ ਬਹਿ ਜਾਂਦੇ ਆ ਬਾਈ, ਸੋ ਇਹ ਕਿਸੇ ਦੀ ਨਹੀਂ ਹੁੰਦੀਆਂ। ਜਿੰਨਾ ਚਿਰ ਕੁਰਸੀ ਤੇ ਨਹੀਂ ਬਹਿੰਦੇ, ਵੋਟਾਂ ਖਾਤਰ ਇਹ ਲੋਕਾਂ ਨੂੰ ਲੋਲੀਪੋਪ ਦੇ ਦੇ ਕੇ ਲੋਕਾਂ ਦੇ ਹਤੈਸ਼ੀ ਬਣਦੇ ਆ। ਭਗਵੰਤ ਮਾਨ ਵੀ ਬਣਦਾ ਸੀਗਾ, ਪਰ ਇਹ ਲੋਕਾਂ ਦੇ ਨਹੀਂ ਬਾਈ। ਜਦੋਂ ਇਹ ਬੈਠ ਜਾਂਦੇ ਆ ਤਾਂ ਦਿੱਲੀ ਦੇ ਬਣ ਕੇ ਬੈਠ ਜਾਂਦੇ ਆ। ਸੋ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਲੋਕ ਤਾਕਤ ਨੂੰ ਪਹਿਚਾਣ ਕੇ ਝੰਡੇ ਚੱਕ ਕੇ ਬਾਈ ਇਹਨਾਂ ਕਿਸਾਨ ਯੂਨੀਅਨ ਦੀ ਤਾਕਤ ਨੂੰ ਵੱਡਾ ਕਰੋ, ਤਾਂ ਜੋ ਤੁਹਾਡੇ ਜਿਹੜੇ ਮਸਲੇ ਨੇ ਆਪਾਂ ਬੈਠ ਕੇ ਲੋਕਾਂ ਦੇ ਵਿੱਚ ਇਹ ਮਸਲੇ ਹੱਲ ਕਰ ਸਕੀਏ।